ਤੇ ਇਹ ਹੋ ਗਈ ਜੀ ਆਪਣੀ ਲਾਈਕਰਾ ਲਾਈਨਿੰਗ। ਤੇ ਹੁਣ ਤੁਸੀਂ ਧਿਆਨ ਨਾਲ ਦੇਖ ਲਓ ਵੀ ਇਹ ਕਿਵੇਂ ਚਿਪਕਣੀ ਆ। ਇਹ ਇੱਕ ਪਾਸੇ ਦਾਣੇਦਾਰ ਹੁੰਦੀ ਹੈ, ਇੱਕ ਪਾਸੇ ਹੁੰਦੀ ਹੈ ਪਲੇਨ, ਠੀਕ ਹੈ ਜੀ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਜਿਹੜੀ ਦਾਣੇਦਾਰ ਆ ਉਹ ਨੀਚੇ ਰੱਖਣੀ ਆ ਐਵੇਂ, ਠੀਕ ਹੈ। ਹੁਣ ਤੁਸੀਂ ਮਤਲਬ ਦੇਖਣਾ ਹੀ ਹੈ ਇਹਦੇ ਵਿੱਚ ਵੀ ਦਾਣੇਦਾਰ ਜਿਹੜੀ ਉਹ ਨੀਚੇ ਰੱਖਣੀ ਆ, ਜੇ ਕਦੇ ਯੂਜ਼ ਕਰਨੀ ਵੀ ਹੋਈ, ਠੀਕ ਹੈ। ਤੇ ਆਹ ਵਾਧੂ ਜਿਹੜੀ ਇਹ ਆਪਾਂ ਕਟਿੰਗ ਕਰ ਦੇਣੀ। ਪਹਿਲਾਂ ਸ਼ਰਟ ਦਾ ਕੱਪੜਾ ਨੀਚੇ ਵਿਛਾ ਲਿਆ ਤੇ ਲਾਈਨਿੰਗ ਆਪਾਂ ਨੇ ਇਦਾਂ ਰੱਖ ਲੈਣੀ, ਠੀਕ ਹੈ ਜੀ। ਇਹਨੂੰ ਨਾ ਇਦਾਂ ਕਰ ਕਰਕੇ ਚਿਪਕਾਉਂਦਿਆਂ ਦੇ ਜਾਈ ਜਾਈ ਜਾਣਾ ਆਪਾਂ ਨੇ। ਸਮਝ ਲੱਗ ਗਈ ਜੀ? ਦਾਣੇਦਾਰ ਨੀਚੇ ਰੱਖਣੀ ਆ, ਜਿਹੜਾ ਦਾਣੇਦਾਰ ਵਾਲਾ ਪਾਸਾ ਉਹ ਨੀਚੇ ਰੱਖਣਾ, ਜਿਹੜਾ ਪਲੇਨ ਆ ਉਹ ਉੱਪਰ ਰੱਖਣਾ, ਠੀਕ ਹੈ ਜੀ। ਪਲੇਨ ਦੇ ਉੱਪਰ ਆਪਾਂ ਨੇ ਪ੍ਰੈਸ ਕਰਨੀ ਹੈ ਤੇ ਪ੍ਰੈਸ ਤੁਸੀਂ ਇਹ ਨਹੀਂ, ਹਾਂਜੀ, ਇਹਨੇ ਇਦਾਂ ਹੀ ਚਿਪਕ ਜਾਣਾ। ਇਹਨੂੰ ਤੁਸੀਂ ਸਾਰੇ ਨੂੰ ਇਦਾਂ ਵਿਛਾ ਕੇ ਬਸ ਪ੍ਰੈਸ ਕਰਦਿਆਂ ਨਹੀਂ ਜਾਣਾ ਤੁਸੀਂ ਨਾ, ਇਹਨੂੰ ਇਦਾਂ ਨਹੀਂ ਆਏ ਵੀ ਇਦਾਂ ਨਹੀਂ ਹੈਗਾ ਵੀ ਡਬਲ ਡਬਲ ਕਰਕੇ ਇਦਾਂ ਇਦਾਂ ਕਰਕੇ ਕਰ ਦੋਗੇ, ਠੀਕ ਹੈ। ਇਹਨੂੰ ਇੱਕ ਪਾਸੇ ਤੋਂ ਕਰਦਿਆਂ ਨੇ ਜਾਈ ਜਾਣਾ ਤੇ ਤੁਸੀਂ ਵਾਲ ਕੱਢਦਿਆਂ ਨੇ ਜਾਈ ਜਾਣਾ ਨੀਚੇ ਤੱਕ। ਜਿੱਧਰ ਨੂੰ ਲਾਈਨਿੰਗ ਵੱਧਦੀ ਉੱਧਰ ਨੂੰ ਵਧਾ ਦਿਓ ਬੇਸ਼ੱਕ ਦੀ, ਪਰ ਤੁਸੀਂ ਇਹਨੂੰ ਖਿੱਚਣਾ ਨਹੀਂ, ਲਾਈਨਿੰਗ ਨੂੰ ਕੁਝ ਨਹੀਂ ਕਰਨਾ ਹੈਗਾ। ਐਨ ਪਿਆਰ ਨਾਲ ਚਿਪਕਾਉਣਾ, ਕਾਹਲੀ ਨਹੀਂ ਕਰਨੀ ਕੋਈ, ਨਾ ਕੋਈ ਵਾਲ ਪੈਣਾ ਚਾਹੀਦਾ ਵਿੱਚ, ਠੀਕ ਹੈ। ਵਾਲ ਕੱਢਦੇ ਨਹੀਂ ਜਾਣਾ, ਠੀਕ ਹੈ ਜੀ। ਐਨੀ ਕੁ ਚਿਪਕਾ ਲਈ। ਹੁਣ ਅੱਗੇ ਵਾਲੀ ਲਾਈਨਿੰਗ ਤੁਸੀਂ ਸੈੱਟ ਕਰ ਲੈਣੀ ਹੈ। ਜਦ ਤੱਕ ਨਹੀਂ ਕਟਿੰਗ ਕਰਨੀ ਹੈਗੀ, ਤੁਸੀਂ ਕਿਤੇ ਪਹਿਲਾਂ ਕਹੋ ਵੀ ਪੱਲੇ ਦੀ ਤਾਰ ਕੇ ਰੱਖ ਲਈਏ ਹਨਾ, ਇਹ ਕੰਮ ਨਹੀਂ ਤੁਸੀਂ ਕਰਨਾ ਹੈਗਾ। ਤੁਸੀਂ ਨਾਲ ਦੀ ਨਾਲ ਉਹਨੂੰ ਸੈੱਟ ਕਰਦੇ ਨਹੀਂ ਜਾਈ ਜਾਣਾ ਕੱਪੜੇ ਨੂੰ ਤੇ ਲਾਈਨਿੰਗ ਨੂੰ, ਠੀਕ ਹੈ ਜੀ। ਇਹ ਬਹੁਤ ਜ਼ਿਆਦਾ ਸੌਖਾ ਤਰੀਕਾ ਹੈ, ਮਤਲਬ ਜੇ ਨਾ ਤੁਸੀਂ ਸ਼ਨੀਲ ਦੇ ਸੂਟ ਹੇਠ ਇਹ ਲਾਈਨਿੰਗ ਲਾਉਂਗੇ ਤਾਂ ਬਹੁਤ ਵਧੀਆ ਸੂਟ ਬਣੂਗਾ ਸ਼ਨੀਲ ਦਾ ਤੁਹਾਡਾ। ਇਹਦੀ ਆਡੀ ਉੱਡੀ ਦਾ ਕੋਈ ਫਰਕ ਨਹੀਂ ਜੀ ਹੁੰਦਾ ਹੈਗਾ, ਨਾ ਇਹ ਆਡੀ ਹੁੰਦੀ ਆ। ਹਾਂਜੀ, ਇਹਦਾ ਨਾ ਆਡੀ ਦਾ ਕੋਈ ਚੱਕਰ ਨਹੀਂ ਹੈਗਾ ਵੀ ਇਹ ਆਡੀ ਲਾਉਣੀ ਹੈ ਜਾਂ ਕਿਵੇਂ ਲਾਉਣੀ ਹੈ। ਜਿਵੇਂ ਵੀ ਤੁਹਾਨੂੰ ਲੋਟ ਲੱਗਦੀ ਹੈ, ਜਿਵੇਂ ਇੱਕ ਸਾਈਡ ਤੋਂ ਪੱਲਾ ਨਿਕਲਿਆ ਆ, ਕਈਆਂ ਦਾ ਜ਼ਿਆਦਾ ਘੇਰਾ ਹੁੰਦਾ ਨਹੀਂ ਨਿਕਲਦਾ ਇੱਕ ਪਾਸੇ, ਠੀਕ ਹੈ, ਉਧਰਲੀ ਸਾਈਡ ਫਿਰ ਤੁਸੀਂ ਬਾਹਾਂ ਦੀ ਲਾ ਸਕਦੇ ਹੋ।
ਪ੍ਰੈਸ ਥੋੜੀ ਜਿਹੀ ਘੱਟੇ ਰੱਖੋ। ਲਾਈਨਿੰਗ ਚਿਪਕ ਗਈ ਆਪਣੀ, ਤੇ ਹੁਣ ਆਪਾਂ ਨੇ ਇਹਦੀ ਕਟਿੰਗ ਕਰ ਦੇਣੀ ਆ। ਜਿੱਧਰੋਂ ਵੀ ਵੱਧ ਲੱਗਦਾ ਉਧਰੋਂ ਵੀ ਕਟਿੰਗ ਕਰ ਦੇਣੀ, ਪੂਰੀ ਫਿਨਿਸ਼ਿੰਗ ਕਰ ਦੇਣੀ ਹੈ ਸਾਈਡਾਂ ਤੋਂ, ਠੀਕ ਹੈ। ਇਧਰੋਂ ਥੋੜਾ ਥੋੜਾ ਹਲਕਾ ਹਲਕਾ ਵੱਧ ਗਿਆ ਸੀਗਾ ਆਪਣਾ ਲਾਈਨਿੰਗ ਦਾ ਕੱਪੜਾ, ਤੇ ਆਪਾਂ ਨੇ ਕਟਿੰਗ ਕਰ ਦੇਣਾ ਤੇ ਨਾਲ ਨਾਲ ਸ਼ਰਟ ਦੇ ਨਾਲ ਨਾਲ ਲਾਈਨਿੰਗ ਕਟਿੰਗ ਕਰ ਦੇਣੀ, ਬਿਲਕੁਲ ਹੀ ਨਾਲ ਨਾਲ, ਵੱਧ ਨਹੀਂ ਰੱਖਣੀ ਇਹਦੇ ਵਿੱਚ ਕੋਈ ਵੀ, ਠੀਕ ਹੈ। ਨਹੀਂ ਜੀ, ਇੱਕੋ ਚੀਜ਼ ਹੁੰਦੀ ਆ, ਕਈ ਵਾਰ ਕੁਆਲਿਟੀ ਦਾ ਫਰਕ ਪੈ ਜਾਂਦਾ। ਜੇ ਆਪਾਂ ਮਤਲਬ ਕਿਸੇ ਵਧੀਆ ਸ਼ੌਪ ਤੋਂ ਲੈਣੀ, ਤੁਸੀਂ ਬਸ ਦੇਖ ਕੇ ਚੈੱਕ ਕਰਕੇ ਲੈਣੀ ਹੈ। ਹਾਂਜੀ, ਸੱਤਰ ਰੁਪਏ ਵਾਲੀ ਲੈਣੀ ਹੈ ਤੁਸੀਂ, ਸਸਤੀ ਨਹੀਂ ਲੈਣੀ। ਜੇ ਤੁਹਾਨੂੰ ਕਿਤੇ ਤੇ ਸਸਤੀ ਮਿਲਦੀ ਹੈ ਨਾ, ਠੀਕ ਹੈ ਜੀ। ਐ ਚਿਪਕ ਗਈ ਤੇ ਇਹਨੂੰ ਇੱਦਾਂ ਫੋਲਡ ਕਰ ਦੇਣਾ ਆਪਾਂ ਨੇ ਕੱਟ ਆਪਾਂ ਨੂੰ। ਦੇਖੋ, ਠੀਕ ਹੈ ਨਾ, ਕਲਰ ਨਾਲ ਮੈਚ ਕਰ ਗਿਆ ਨਾ ਇਹਨੇ, ਉਹੀ ਕਲਰ ਮਤਲਬ ਉਹੀ ਸ਼ੇਡ ਹੋਣ ਲੱਗ ਗਈ ਵੀ ਸੂਟ ਦੇ ਨਾਲ ਦੀ। ਇਹਦੇ ਵਿੱਚ ਆਪਾਂ ਨੂੰ ਜਿਵੇਂ ਤੁਹਾਨੂੰ ਹੋ ਸਕਦਾ ਵੀ ਥੋੜੀ ਜਿਹੀ ਲੱਗਦੀ ਹੋਵੇ ਵਾਈਟ ਵਾਈਟ ਜੀ, ਪਰ ਸੇਮ ਕਲਰ ਹੈਗਾ, ਠੀਕ ਹੈ। ਜੇ ਆਪਾਂ ਇਹਦੇ ਵਿੱਚ ਬਲੈਕ ਵੀ ਲਾ ਦਿੰਦੇ, ਬਲੈਕ ਵੀ ਉੱਠਣੀ ਸੀ। ਇਹ ਬਲੈਕ ਔਰ ਵਾਈਟ ਚ ਆਉਂਦੀਆਂ, ਦੋਨਾਂ ਉਹਦੇ ਵਿੱਚ ਆਉਂਦੀਆਂ ਨੇ, ਠੀਕ ਹੈ। ਤੇ ਬਾਕੀ ਹੁਣ ਪਿੱਛੇ ਨਾ ਆਪਣਾ ਇਹ ਵਾਲਾ ਬਚ ਗਿਆ ਕੱਪੜਾ ਲਾਈਨਿੰਗ ਦਾ, ਠੀਕ ਹੈ। ਆਪਣਾ ਜਿਹੜਾ ਬੈਕ ਪੱਲਾ ਉਹ ਵੀ ਇੱਧਰ ਆ ਜਾਣਾ, ਠੀਕ ਹੈ ਜੀ। ਆ ਲੱਗੀ ਨਾ ਸਮਝ ਹੁਣ ਤੁਹਾਨੂੰ? ਤੇ ਏਦਾਂ ਚਿਪਕ ਜਾਣੀ ਹੈ, ਕਿਧਰੇ ਨੂੰ ਨਹੀਂ ਹਿੱਲਦੀ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਨੀਚੇ ਪੱਲਿਆਂ ਦੇ ਵਿੱਚ ਨਹੀਂ ਦੇਣੀ, ਕੋਈ ਇਹ ਨਹੀਂ ਹੈਗਾ ਵੀ ਚਾਕਾਂ ਦੇ ਵਿੱਚ ਨਹੀਂ ਦੇਣੀ। ਤੁਸੀਂ ਐਨ ਪੂਰੀ ਤਸੱਲੀ ਨਾਲ ਕਟਿੰਗ ਕਰਕੇ ਸੂਟ ਦੇ ਬਰਾਬਰ ਤਾਂ ਉਹਨੂੰ ਪ੍ਰੈਸ ਨਾਲ ਚਿਪਕਾ ਲੈਣਾ। ਤੇ ਜਿਹੜੇ ਤੁਹਾਡੇ ਵੈਲਵਟ ਦੇ ਸੁਨੀਲ ਦਾ ਸੂਟ ਮਹਿੰਗੇ ਤੋਂ ਮਹਿੰਗਾ, ਜਿੰਨਾ ਮਰਜ਼ੀ ਮਹਿੰਗਾ ਹੋਵੇ, ਚਾਹੇ ਦੋ ਹਜ਼ਾਰ ਵਾਲਾ ਹੋਵੇ, ਤਿੰਨ ਹਜ਼ਾਰ ਵਾਲਾ ਹੋਵੇ, ਤੁਹਾਡਾ ਜਿਹੜਾ ਲਾਈਕਰਾ ਲਾਈਨਿੰਗ ਲੱਗ ਕੇ ਨਾ ਸ਼ਨੀਲ ਦਾ ਸੂਟ ਬਣ ਜੂਗਾ, ਉਹ ਬਹੁਤ ਹੀ ਜ਼ਿਆਦਾ ਬੈਸਟ ਬਣਨਾ, ਠੀਕ ਹੈ। ਔਰ ਇਹਦੀ ਫਿਟਿੰਗ ਤੁਸੀਂ ਦੇਖੋ ਕਿੰਨੀ ਵਧੀਆ ਹੁੰਦੀ ਆ, ਠੀਕ ਹੈ, ਕਿਉਂਕਿ ਮੈਂ ਪਿਛਲੀਆਂ ਸਰਦੀਆਂ 'ਚ ਬਹੁਤ ਜ਼ਿਆਦਾ ਇਦਾਂ ਦੇ ਸ਼ਨੀਲ ਦੇ ਸੂਟ ਲਾਈਕਰਾ ਲਾਈਨਿੰਗ ਲਾ ਕੇ ਬਣਾਏ ਆ, ਤਾਂ ਹੀ ਮੈਂ ਸਾਰਿਆਂ ਨੂੰ ਵੀਡੀਓ ਅਪਲੋਡ ਉਹੀ ਕਰਦੀ ਹੁੰਦੀ ਆ। ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਚੱਕ ਕੇ ਵੀਡੀਓ ਪਾਤੀ, ਹਨਾ, ਕਿਉਂਕਿ ਪਹਿਲਾਂ ਨਾ ਮੈਂ ਉਹ ਚੀਜ਼ ਵਰਤ ਕੇ ਦੇਖਦੀ ਹੁੰਦੀ ਆ। ਜੇ ਮੈਨੂੰ ਲੱਗਦੀ ਹੈ ਵੀ ਹਾਂ ਇਹ ਚੀਜ਼ ਵਧੀਆ ਹੈ ਤਾਂ ਮੈਂ ਵੀਡੀਓ ਪਾਉਂਦੀ ਹੁੰਦੀ, ਨਹੀਂ ਵੀਡੀਓ ਪਾਉਣ ਦਾ ਮੈਨੂੰ ਇਹ ਨਹੀਂ ਹੈਗਾ ਵੀ ਹਾਂ ਬਸ ਆਪਾਂ ਨੇ ਵਿਊ ਲੈਣ ਦੇ ਮਾਰੇ ਨੇ ਵੀਡੀਓ ਪਾਤੀ, ਹਨਾ, ਇਹ ਚੀਜ਼ ਨਹੀਂ ਹੈਗੀ। ਕਿਉਂਕਿ ਮੈਂ ਹਰ ਇੱਕ ਚੀਜ਼ ਨਾ ਪਹਿਲਾਂ ਇਸਤੇਮਾਲ ਕਰਕੇ ਦੇਖਦੀ ਹਾਂ। ਕੱਲ੍ਹ ਨੂੰ ਅਗਲੇ ਤੋਂ ਗਾਲਾਂ ਖਾਣ ਤੋਂ ਪਹਿਲਾਂ ਇਹ ਆ ਵੀ ਆਪਾਂ ਆਪਣੇ ਤੇ ਵਰਤ ਕੇ ਦੇਖੋ ਪਹਿਲਾਂ ਚੀਜ਼ ਨੂੰ। ਔਰ ਜਿਹੜਾ ਵੀ ਡਿਜ਼ਾਈਨ ਆਪਾਂ ਕਰਦੇ ਹਾਂ, ਵੀਡੀਓ ਪਾਉਂਗੇ ਡਿਜ਼ਾਈਨ ਦੀ, ਉਹ ਡਿਜ਼ਾਈਨ ਕਰਕੇ ਦੇਖੂੰਗੀ, ਫਿਰ ਮੈਂ ਅੱਗੇ ਵੀਡੀਓ ਸ਼ੇਅਰ ਕਰਦੀ ਹਾਂ। ਕਿਉਂਕਿ ਐਦਾਂ ਹੁੰਦਾ ਹੈ ਕਈ ਵਾਰੀ ਚੱਕਰ ਇਹ ਪੈ ਜਾਂਦਾ ਹੈ ਵੀ ਆਪਾਂ ਨੂੰ ਬਣਾਉਣ ਦਾ ਤਰੀਕਾ ਹੋਣਾ ਚਾਹੀਦਾ, ਠੀਕ ਹੈ। ਇਹਦੇ ਵਿੱਚ ਵੀ ਲਾਈਨਿੰਗ ਵਿੱਚ ਵੀ ਇਹੀ ਚੀਜ਼ ਹੋ ਗਈ ਵੀ ਇਹ ਮੈਂ ਦੇਖੀ ਆ ਬਣਾ ਕੇ ਵੀ ਹਾਂ ਵੀ ਪ੍ਰੈਸ ਨਾਲ ਵਧੀਆ ਚਿਪਕ ਜਾਂਦੀ ਆ। ਸੁਣਿਆ ਬਹੁਤ ਸੀਗਾ, ਪਰ ਮੈਂ ਕਹਿੰਦੀ ਆ ਵੀ ਜਦੋਂ ਮੈਨੂੰ ਇੱਕ ਵਾਰ ਤੇ ਪਤਾ ਲੱਗਿਆ ਵੀ ਲਾਈਕਰਾ ਲਾਈਨਿੰਗ ਇਹ ਇਦਾਂ ਵੀ ਵਧੀਆ ਹੁੰਦੀ ਆ, ਹਨਾ, ਕਿਉਂਕਿ ਮੈਂ ਵੀ ਇੱਕ ਵੀਡੀਓ ਹੀ ਦੇਖੀ ਸੀ, ਮੈਨੂੰ ਲੱਗਿਆ ਸ਼ਾਇਦ ਕਈ ਵਾਰੀ ਇਦਾਂ ਹੁੰਦਾ ਵੀ ਕਈ ਸੋਚ ਲੈਂਦੇ ਵੀ ਵਿਊ ਲੈਣ ਦੇ ਮਾਰਿਆਂ ਨੇ ਇਦਾਂ ਵੀਡੀਓ ਪਾਤੀ, ਹਨਾ, ਵੀ ਇਹ ਵੀ ਚੀਜ਼ ਆਉਂਦੀ ਹੁੰਦੀ ਆ। ਪਰ ਮੈਂ ਬਹੁਤ ਲੱਭ ਲੁੱਭ ਕੇ ਫਿਰ ਤਾਂ ਇਹ ਚੀਜ਼ ਮੈਂ ਵਰਤ ਕੇ ਦੇਖੀ ਆ ਪਿਛਲੇ ਸਾਲ, ਹੁਣ ਤੁਸੀਂ ਤੁਹਾਡੇ ਸਾਹਮਣੇ ਹੀ ਆ ਵੀ ਦੇਖੋ ਪੱਲੇ ਨਾਲ ਚਿਪਕ ਗਈ ਐਨ ਪੂਰੀ, ਠੀਕ ਹੈ। ਬਹੁਤ ਸੋਹਣੀ ਇਹਦੀ ਜਿਹੜੀ ਸਟਿਚਿੰਗ ਆ ਬਹੁਤ ਸੋਹਣੀ ਹੋਊਗੀ, ਠੀਕ ਹੈ ਜੀ। ਐਦਾਂ ਤੁਸੀਂ ਲਾਈਕਰਾ ਲਾਈਨਿੰਗ ਲਾ ਸਕਦੇ ਹੋ। ਹੁਣ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿੰਦੀ ਆ ਵੀ ਇਹ ਵਾਈਟ ਚਾਰ ਬਲੈਕ 'ਚ ਆਉਂਦੀ ਆ, ਇਹ ਡਾਈ ਨਹੀਂ ਹੁੰਦੀ, ਕਿਉਂਕਿ ਮੈਨੂੰ ਜ਼ਿਆਦਾਤਰ ਕੁਐਸਚਨ ਇਹੀ ਪੁੱਛੇ ਜਾਂਦੇ ਆ ਵੀ ਇਹ ਡਾਈ ਹੋ ਜਾਂਦੀ ਆ। ਇਹ ਡਾਈ ਨਹੀਂ ਹੁੰਦੀ ਹੈਗੀ ਬਿਲਕੁਲ ਵੀ। ਤੁਹਾਨੂੰ ਵੀ ਪਤਾ ਹੀ ਆ ਵੀ ਇਹ ਜਾਲੀ ਹੈ, ਡਾਈ ਕਿੱਥੇ ਤੇ ਹੋ ਜੂਗੀ, ਠੀਕ ਹੈ। ਇਹ ਡਾਈ ਨਹੀਂ ਹੁੰਦੀ, ਜੇ ਇਹਨੂੰ ਡਾਈ ਕਰਤਾ ਫਿਰ ਇਹਦੀ ਜਿਹੜੀ ਚਿਪਕਾਟ ਆ ਉਹ ਸਾਰੀ ਪਾਣੀ 'ਚ ਧੋਤੀ ਜਾਣੀ, ਠੀਕ ਹੈ। ਕਿਉਂਕਿ ਹੁਣ ਇਹ ਦੇਖੋ ਇੱਕ ਪਾਸੇ ਚਿਪਕ ਗਈ, ਇਹਨੇ ਕੱਪੜੇ ਦੇ ਨੀਚੇ ਆ ਜਾਣਾ, ਚਾਰੇ ਪਾਸੇ ਤੇ ਬੰਦ ਹੋ ਜਾਣਾ, ਇਹਦੇ ਵਿੱਚ ਕੋਈ ਪਾਣੀ ਪੂਣੀ ਨਹੀਂ ਲੱਗਣਾ ਹੈਗਾ। ਜਿਹਨੂੰ ਵਾਸ਼ ਵੀ ਕਰਦੇ ਆ ਤਾਂ ਵੀ ਕੋਈ ਖਰਾਬ ਨਹੀਂ ਹੁੰਦੀ, ਠੀਕ ਹੈ ਜੀ। ਐਵੇਂ ਲੱਗ ਜਾਣੀ ਲਾਈਕਰਾ ਲਾਈਨਿੰਗ।